ਤਿਆਰ ਹੈ। ਲਾਸਟਿਕ ਪਾਉਣ ਦੇ ਲਈ ਆਪਾਂ ਕਰਨਾ ਕੀ ਹੈ, ਨੇਫੇ ਕੋਲੋਂ ਪਹਿਲਾਂ ਆਪਾਂ ਨੇ ਇੱਥੋਂ ਥੋੜ੍ਹਾ ਥੋੜ੍ਹਾ ਕੱਪੜਾ ਐਦਾਂ ਫੋਲਡ ਕਰਕੇ ਸਿਲਾਈ ਲਗਾ ਲੈਣੀ। ਮੈਂ ਲਗਾ ਕੇ ਦਿਖਾਉਂਦੀ ਹਾਂ। ਇਹ ਦੇਖੋ, ਐਵੇਂ ਇੰਨਾ ਇੰਨਾ ਕੁ ਕੱਪੜਾ ਲੈ ਕੇ, ਅੱਧਾ ਇੰਚ ਕਹਿ ਸਕਦੇ ਹਾਂ ਆਪਾਂ, ਅੱਧਾ ਇੰਚ ਥੋੜ੍ਹਾ ਘੱਟ ਹੈ। ਇਹ ਕੱਪੜਾ ਆਪਾਂ ਇੱਦਾਂ ਪਹਿਲਾਂ ਇਹਨੂੰ ਬੜੇ ਬਖੀਏ ਦੇ ਨਾਲ ਆਪਾਂ ਸਿਲਾਈ ਲਗਾ ਲੈਣੀ ਆ, ਉਸ ਤੋਂ ਬਾਅਦ ਫਿਰ ਇਹਨੂੰ ਦੁਬਾਰੇ ਫੋਲਡ ਕਰਾਂਗੇ। ਹਾਂਜੀ, ਇਹ ਦੇਖੋ, ਇੱਥੇ ਸਿਲਾਈ ਲਗਾ ਲਿੱਤੀ ਹੈ ਮੈਂ, ਕੱਪੜਾ ਫੋਲਡ ਕਰ ਲਿਆ ਪੂਰੇ plazo ਦਾ, ਆਹ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਲਾਸਟਿਕ। ਹਾਂਜੀ, ਹੁਣ ਲਾਸਟਿਕ ਪਾਵਾਂਗੇ। ਮੈਂ ਲਾਸਟਿਕ ਲੈ ਲਿੱਤੀ ਹੈ। ਇਹ ਲਾਸਟਿਕ ਨੂੰ ਹੁਣ ਲਗਾਵਾਂਗੇ ਜੋੜ, ਸਿਲਾਈ ਲਗਾਵਾਂਗੇ। ਐਦਾਂ ਲਾਸਟਿਕ ਰੱਖ ਕੇ ਐਦਾਂ ਇਹਦੇ ਉੱਤੇ, ਆਹ ਦੇਖੋ, ਫਿਰ ਐਵੇਂ ਰੱਖ ਕੇ ਆਪਾਂ ਸਿਲਾਈ ਲਗਾ ਲਾਂਗੇ। ਹਾਂਜੀ, ਇਹ ਦੇਖੋ, ਸਿਲਾਈ ਲੱਗ ਚੁੱਕੀ ਹੈ। ਹੁਣ ਆਪਾਂ ਪਾਉਂਦੇ ਹਾਂ ਲਾਸਟਿਕ ਨੂੰ plazo ਦੇ ਵਿੱਚ। ਕਰਨਾ ਕੀ ਹੈ ਆਪਾਂ ਨੇ ਹੁਣ, ਆਹ ਵਾਲੀ ਲਾਸਟਿਕ ਹੈ ਜਿਹੜੀ, ਲਾਸਟਿਕ ਦਾ ਇੱਦਾਂ ਹਿੱਸਾ ਫੜ ਕੇ ਇੱਥੇ ਰੱਖ ਲੈਣਾ ਆਪਾਂ, ਫਰੰਟ 'ਤੇ ਰੱਖ ਲਿਆ। ਜਿਹੜਾ ਫੋਲਡ ਕੀਤਾ ਹੋਇਆ ਇਹਨੂੰ ਇਹਦੇ ਉੱਤੇ, ਆਹ ਦੇਖੋ, ਬਿਲਕੁਲ ਆਰਾਮ ਦੇ ਨਾਲ ਇੱਦਾਂ ਰੱਖ ਕੇ ਬਸ ਆਪਾਂ ਨੇ ਇਹਦੇ ਉੱਤੇ ਸਿਲਾਈ ਲਗਾ ਦੇਣੀ ਹੈ। ਠੀਕ ਹੈ ਜੀ। ਆਹ ਲਾਸਟਿਕ ਹੈ ਜਿਹੜੀ ਬਿਲਕੁਲ ਕੱਪੜੇ ਦੇ ਨਾਲ ਲੱਗੀ ਹੋਈ ਹੈ ਅਤੇ ਆਹ ਦੇਖੋ, ਹੁਣ ਇਹਦੇ ਉੱਤੇ ਲਗਾਵਾਂਗੇ ਸਿਲਾਈ। ਹਾਂਜੀ, ਆਹ ਦੇਖੋ, ਇੱਦਾਂ ਆਪਾਂ ਲਾਸਟਿਕ ਇਹ 'ਚ ਰੱਖ ਲਈਏ, ਅੰਦਰ ਲਾਸਟਿਕ ਕਰਕੇ ਅਤੇ ਐਵੇਂ ਆਪਾਂ ਸਿਲਾਈ ਲਗਾਉਂਦੇ ਜਾਣਾ। ਠੀਕ ਹੈ ਜੀ। ਇੱਦਾਂ ਨਾਲ ਦੀ ਨਾਲ ਆਪਾਂ ਕੱਪੜਾ ਸੈੱਟ ਕਰੀ ਜਾਣਾ। ਬਹੁਤ ਸੌਖੇ ਤਰੀਕੇ ਨਾਲ ਐਵੇਂ ਲਾਸਟਿਕ ਪੈਂਦੀ ਹੈ, ਨਹੀਂ ਥੋੜ੍ਹਾ ਟਾਈਮ ਲੱਗਦਾ, ਇਹ 'ਚ ਕੋਈ ਦਿੱਕਤ ਨਹੀਂ, ਬਹੁਤ ਸੌਖਾ ਤਰੀਕਾ ਜੀ ਲਾਸਟਿਕ ਪਾਉਣ ਦਾ। ਆਹ ਦੇਖੋ, ਬਿਲਕੁਲ ਨਾਲ ਦੀ ਨਾਲ ਇੱਦਾਂ ਰੱਖਦੇ ਜਾਈ ਜਾਣਾ, ਸੈੱਟ ਕਰਦੇ ਹੋਏ ਸਿਲਾਈ ਲਗਾਈ ਜਾਣੀ, ਕੋਈ ਦਿੱਕਤ ਨਹੀਂ ਆਉਣੀ। ਹਾਂਜੀ, ਜਦੋਂ ਆਪਾਂ ਹੁਣ ਆਪਾਂ ਆ ਗਏ ਹਾਂ ਇੱਥੇ ਫਰੰਟ 'ਤੇ, ਜਿੱਥੇ ਆਪਣੀ ਇਹ ਪੋਕਿਟ, ਆ ਦੇਖੋ, ਇਹ ਪੋਕਿਟ ਨੇ ਆਪਣੇ ਨੇਫੇ ਦੇ ਅੰਦਰ ਆ ਜਾਣਾ ਇੱਦਾਂ। ਇਹਦੇ ਉੱਤੇ ਆਪਾਂ ਰੱਖੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ, ਪੋਕਿਟ ਆਟੋਮੈਟਿਕ ਨੇਫੇ ਦੇ ਅੰਦਰ ਆ ਗਈ ਹੈ। ਆਹ ਦੇਖੋ, ਆਪਣੀ ਲਾਸਟਿਕ ਪੈ ਚੁੱਕੀ ਹੈ, ਬਸ ਇੱਕ ਸਿਲਾਈ ਰਹਿ ਗਈ ਹੈ, ਉਹ ਤੋਂ ਬਾਅਦ ਆਪਣਾ ਪੂਰਾ plazo ਤਿਆਰ ਹੈ। ਆਹ ਦੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਅਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲਾਸਟਿਕ ਪਈ ਹੈ ਇਹਦੇ ਵਿੱਚ। ਆਹ ਤੁਸੀਂ ਦੇਖ ਸਕਦੇ, ਬਿਲਕੁਲ ਇੱਕ ਸਾਰ ਕੱਪੜਾ, ਕਿਤੋਂ ਛੋਟਾ ਬੜਾ ਨਹੀਂ, ਕਿਤੇ ਕੋਈ ਵਲ ਨਹੀਂ ਆਉਂਦੇ, ਐਨ ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ। ਅਤੇ ਹੁਣ ਆਪਣੇ ਕੋਲ ਇੱਕ ਸਿਲਾਈ ਰਹਿ ਗਈ। ਹੁਣ ਆਪਾਂ ਨੇ ਕੀ ਕਰਨਾ, ਇਹਦੇ ਉੱਤੇ ਆਹ ਲਾਸਟਿਕ ਐਵੇਂ ਖਿੱਚ ਕੇ ਇਹਦੇ ਉੱਤੇ ਆਪਾਂ ਇੱਕ ਸਿਲਾਈ ਲਗਾ ਦਿੰਦੇ ਹਾਂ, ਲਾਸਟ ਸਿਲਾਈ ਆਪਣੀ। ਹਾਂਜੀ, ਐਵੇਂ ਲਾਸਟਿਕ ਇਹਨੇ ਖਿੱਚ ਕੇ ਨਾ ਆਪਾਂ ਬਿਲਕੁਲ ਇੱਦਾਂ ਪੂਰਾ ਖਿੱਚ ਕੇ ਅੱਗੇ ਤੋਂ ਵੀ ਅਤੇ ਇੱਦਾਂ ਪਿੱਛੇ ਤੋਂ ਵੀ ਖਿੱਚ ਕੇ ਫਿਰ ਆਪਾਂ ਨੇ ਸਿਲਾਈ ਲਗਾਉਣੀ ਹੈ। ਫਿਰ ਇੱਦਾਂ ਵਧੀਆ ਲਾਸਟਿਕ ਪੈ ਜੂਗੀ ਆਪਣੀ।
Plazo ਬਣ ਕੇ ਪੂਰਾ ਰੈਡੀ ਹੈ। ਹਾਂਜੀ, ਆਪਣਾ plazo ਬਣ ਕੇ ਪੂਰਾ ਤਿਆਰ ਹੈ। ਆ ਦੇਖ ਸਕਦੇ ਹੋ ਤੁਸੀਂ, ਲਾਸਟਿਕ ਪੈ ਚੁੱਕੀ ਹੈ ਬਹੁਤ ਹੀ ਵਧੀਆ ਤੇ ਫਿਨਿਸ਼ਿੰਗ ਦੇ ਨਾਲ। ਰਾਈਟ ਸਾਈਡ ਤੇ ਲੱਗ ਚੁੱਕੀ ਹੈ ਜੀ ਪਾਕਟ। ਆਹ ਦੇਖੋ, ਪ੍ਰੈਸ ਕਰਨ ਤੋਂ ਬਾਅਦ ਇਹਦੀ ਲੁੱਕ ਕਿਹੜੀ ਆਊਗੀ ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਫਿਰ ਵੀ plazo ਦੇ ਵਿੱਚ ਕੋਈ ਡਾਊਟ ਹੈ, ਕੁਝ ਨਹੀਂ ਸਮਝ ਲੱਗਿਆ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਜਾਂ WhatsApp ਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਮੈਸੇਜ ਕਰਨ ਦੇ ਲਈ ਨੰਬਰ ਨੋਟ ਕਰ ਲਓ, ਪਚਾਸੀ ਛੇ ਸੌ ਅਠੱਤਰ ਸਤਵੰਜਾ ਜ਼ੀਰੋ ਜ਼ੀਰੋ ਛੇ। ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ ਦੇ ਨਾਲ।